ਤਾਂ ਸੁਰਜੀਤ ਪਾਤਰ ਜੀ ਦੀ ਮੌਤ ਤੋਂ ਬਾਅਦ ਨਾ ਸਿਰਫ ਪੰਜਾਬੀ ਇੰਡਸਟਰੀ ਸਗੋਂ ਹਰ ਇੱਕ ਉਹ ਸ਼ਖਸ ਜਿਹੜਾ ਪੰਜਾਬੀ ਜ਼ਬਾਨ ਨੂੰ, ਪੰਜਾਬੀਅਤ ਨੂੰ ਪਿਆਰ ਕਰਦਾ, ਉਹ ਸਦਮੇ 'ਚ ਹੈ। Sonia Mann ਮੇਰੇ ਨਾਲ ਜੁੜੇ ਨੇ। ਆ ਸੋਨੀਆ, ਜਦੋਂ ਇਹ ਪਹਿਲੀ ਵਾਰ ਕੰਨ 'ਚ ਖਬਰ ਪਈ ਕਿ ਪਾਤਰ ਸਾਹਿਬ ਨਹੀਂ ਰਹੇ, ਕਿੱਦਾਂ ਇਸ ਪੂਰੇ ਵੱਡੇ ਘਾਟੇ ਨੂੰ ਦੇਖਦੇ ਹੋ?
ਬਹੁਤ ਵੱਡੀ ਗੱਲ ਹੈ, ਬਹੁਤ ਵਧੀਆ ਪੋਇਟ ਸੀਗੇ ਜਿਨ੍ਹਾਂ ਨੂੰ ਪਦਮ ਸ਼੍ਰੀ ਵੀ ਮਿਲਿਆ ਸੀਗਾ ਔਰ ਜਿਨ੍ਹਾਂ ਨੇ ਇੰਨੀਆਂ ਵਧੀਆ ਆਪਣੀ ਸਹਾਇਤ ਜਿਹੜਾ ਆ ਪੰਜਾਬੀ ਪੋਇਟਰੀ ਨੂੰ ਦਿੱਤੀ, ਇੰਨੀ ਲੰਬੀ ਉਮਰ ਔਰ ਇੰਨੀ ਲੰਬੀ ਆਪਣੀ ਜਿਹੜੀ ਹੈ ਪੜ੍ਹਾਈ ਔਰ ਲਿਖਾਈ ਹੈ ਨਾ, ਸਾਨੂੰ ਸਾਰਿਆਂ ਨੂੰ ਬਹੁਤ ਖੂਬਸੂਰਤ ਕਵਿਤਾਵਾਂ ਦਿੱਤੀਆਂ।
ਹੂੰ
ਸੋ ਦੁੱਖ ਤੇ ਮਹਿਸੂਸ ਹੁੰਦਾ ਹੈ, ਇੱਕ ਪੰਜਾਬ ਦੇ ਇੱਕ ਪੰਜਾਬੀ ਬੋਰਡ ਜਿਹਨੂੰ ਕਹਿ ਸਕਦੇ ਹਾਂ ਆਪਾਂ, ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਆਪਣਾ ਕਿਰਦਾਰ ਨਿਭਾਇਆ ਹੈ, ਜਿਵੇਂ ਊਧਮ ਸਿੰਘ ਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ।
ਹੂੰ
ਸੋ ਮੰਦਭਾਗੀ ਗੱਲ ਹੈ, ਸੁਣ ਕੇ ਅਫਸੋਸ ਹੁੰਦਾ ਹੈ ਕਿ ਇੰਨੀਆਂ ਮਹਾਨ ਸ਼ਖਸੀਅਤਾਂ ਸਾਡੇ ਵਿੱਚੋਂ ਜਾ ਰਹੀਆਂ ਨੇ।
ਕਦੇ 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 ਸੋਨੀਆ ਕੋਈ ਮੁਲਾਕਾਤ ਦਾ ਸਬੱਬ ਬਣਿਆ ਪਾਤਰ ਜੀ ਦੇ ਨਾਲ?
ਵੇਖੋ, ਅਹ ਜਦੋਂ ਇੰਟਲੈਕਚੁਅਲ ਮੀਟਿੰਗਸ ਹੁੰਦੀਆਂ ਸੀਗੀਆਂ, ਅਹ ਬਹੁਤ ਸਾਰੇ ਲੋਕਾਂ ਨੂੰ ਮਿਲਣ ਦਾ ਸਬੱਬ ਬਣਦਾ, ਉਸ ਦੌਰਾਨ ਹੀ ਕਦੀ ਮੈਂ ਮਿਲੀ ਹੋਊਂਗੀ ਉਹਨਾਂ ਨੂੰ।
ਹੂੰ
ਔਰ ਮਤਲਬ ਇਹ ਨਹੀਂ ਕਿ ਮੈਂ ਸਪੈਸ਼ਲੀ ਉਹਨਾਂ ਨੂੰ ਕਿਤੇ ਮਿਲੀ ਹਾਂ, ਬਟ ਹਾਂ ਇੰਟਲੈਕਚੁਅਲ ਮੀਟਿੰਗਸ ਦੇ ਵਿੱਚ, ਕਾਨਫਰੰਸਿਸ ਦੇ ਵਿੱਚ ਜ਼ਰੂਰ ਮੈਂ ਮਿਲੀ ਹਾਂ।
ਹੂੰ ਕਦੇ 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 ਪੜ੍ਹਿਆ ਉਹਨਾਂ ਦੀਆਂ ਸ਼ਾਇਰੀਆਂ? ਕਿਉਂਕਿ ਵੈਸੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਬਹੁਤ ਚੀਜ਼ਾਂ ਵਾਇਰਲ ਨੇ, ਕਿਉਂਕਿ ਲੋਕ ਬਹੁਤ ਮੁਹੱਬਤ ਕਰਦੇ ਸੀ ਉਹਨਾਂ ਨੂੰ, ਪਰ ਤੁਸੀਂ ਕਦੇ ਕੋਈ ਉਹਨਾਂ ਦੀ ਬੁੱਕ ਵਗੈਰਾ ਵੀ ਪੜ੍ਹੀ, ਕਦੇ ਸਬੱਬ ਬਣਿਆ?
ਨਹੀਂ, ਮੈਂ ਉਹਨਾਂ ਦੀ ਸ਼ਹੀਦ ਆਜ਼ਮ ਊਧਮ ਸਿੰਘ ਜਿਹੜੀ ਉਹਨਾਂ ਨੇ ਅਮ, ਵਿੱਚ ਲਿਖਿਆ ਸੀਗਾ, ਉਹ ਜ਼ਰੂਰ ਫਿਲਮ ਦੇਖੀ ਹੈ।
ਹੂੰ ਹੂੰ ਹੂੰ
ਕਿਤਾਬਾਂ ਮੈਂ ਉਹਨਾਂ ਦੀਆਂ ਇੰਨੀਆਂ ਨਹੀਂ ਪੜ੍ਹੀਆਂ, ਬਟ ਮੈਂ ਪੋਇਟਰੀ ਜ਼ਰੂਰ ਉਹਨਾਂ ਦੀ ਸੁਣੀ ਹੈ।
ਹੂੰ ਕਿਉਂਕਿ ਅ, ਕਿਉਂਕਿ ਮੈਨੂੰ ਲੱਗਦਾ ਕਿ ਪਾਤਰ ਸਾਹਿਬ ਦੇ ਹਿੱਸੇ ਹੀ ਇਹ ਜਿਹੜਾ ਪਿਆਰ ਆਇਆ ਕਿ ਜਿਹੜੀ ਕਰੰਟ ਜਨਰੇਸ਼ਨ ਆ ਉਹ ਵੀ ਉਹਨਾਂ ਨੂੰ ਉਨਾ ਹੀ ਪਿਆਰ ਕਰਦੀ ਆ।
ਬਿਲਕੁਲ ਬਿਲਕੁਲ, ਜਦੋਂ ਇੰਨੇ ਵਧੀਆ ਪੋਇਟ ਰਹੇ ਹੋਣ ਤੇ ਉਹਨਾਂ ਨੂੰ ਓਬਵੀਅਸਲੀ ਸਾਰੇ ਜਾਣੇ ਪਿਆਰ ਕਰਨਗੇ, ਜਿਹੜੇ ਲੋਕੀ ਸਾਹਿਤ ਨਾਲ ਅਹ, ਪਿਆਰ ਕਰਦੇ ਆ, ਪੋਇਟਰੀ ਨਾਲ ਪਿਆਰ ਕਰਦੇ ਆ। ਪਾਸ਼ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਪਾਸ਼ ਦੀਆਂ ਕਵਿਤਾਵਾਂ ਨੂੰ, ਸ਼ਿਵ ਕੁਮਾਰ ਬਟਾਲਵੀ ਨੂੰ।
ਹੂੰ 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 ਧੰਨਵਾਦ, ਧੰਨਵਾਦ ਸੋਨੀਆ ਸਾਡੇ ਨਾਲ ਗੱਲ ਕਰਨ ਦੇ ਲਈ।
ਸੋ
Sonia Mann ਜੁੜੇ ਸੀ। ਤਾਂ ਸੁਰਜੀਤ ਪਾਤਰ ਜੀ ਸਾਡੇ ਦਰਮਿਆਨ ਨਹੀਂ ਰਹੇ, ਤਾਂ ਹਰ ਕੋਈ ਸ਼ਰਧਾਂਜਲੀ ਦੇ ਰਿਹਾ ਅੱਜ ਉਹਨਾਂ ਨੂੰ।
ਹਾਂਜੀ।
ਤਾਂ ਸੁਰਜੀਤ ਪਾਤਰ ਜੀ ਦੀ ਮੌਤ ਤੋਂ ਬਾਅਦ ਨਾ ਸਿਰਫ ਪੰਜਾਬੀ ਇੰਡਸਟਰੀ ਸਗੋਂ ਹਰ ਇੱਕ ਉਹ ਸ਼ਖਸ ਜਿਹੜਾ ਪੰਜਾਬੀ ਜ਼ਬਾਨ ਨੂੰ, ਪੰਜਾਬੀਅਤ ਨੂੰ ਪਿਆਰ ਕਰਦਾ, ਉਹ ਸਦਮੇ 'ਚ ਹੈ। Sonia Mann ਮੇਰੇ ਨਾਲ ਜੁੜੇ ਨੇ। ਆ ਸੋਨੀਆ, ਜਦੋਂ ਇਹ ਪਹਿਲੀ ਵਾਰ ਕੰਨ 'ਚ ਖਬਰ ਪਈ ਕਿ ਪਾਤਰ ਸਾਹਿਬ ਨਹੀਂ ਰਹੇ, ਕਿੱਦਾਂ ਇਸ ਪੂਰੇ ਵੱਡੇ ਘਾਟੇ ਨੂੰ ਦੇਖਦੇ ਹੋ?
ਬਹੁਤ ਵੱਡੀ ਗੱਲ ਹੈ, ਬਹੁਤ ਵਧੀਆ ਪੋਇਟ ਸੀਗੇ ਜਿਨ੍ਹਾਂ ਨੂੰ ਪਦਮ ਸ਼੍ਰੀ ਵੀ ਮਿਲਿਆ ਸੀਗਾ ਔਰ ਜਿਨ੍ਹਾਂ ਨੇ ਇੰਨੀਆਂ ਵਧੀਆ ਆਪਣੀ ਸਹਾਇਤ ਜਿਹੜਾ ਆ ਪੰਜਾਬੀ ਪੋਇਟਰੀ ਨੂੰ ਦਿੱਤੀ, ਇੰਨੀ ਲੰਬੀ ਉਮਰ ਔਰ ਇੰਨੀ ਲੰਬੀ ਆਪਣੀ ਜਿਹੜੀ ਹੈ ਪੜ੍ਹਾਈ ਔਰ ਲਿਖਾਈ ਹੈ ਨਾ, ਸਾਨੂੰ ਸਾਰਿਆਂ ਨੂੰ ਬਹੁਤ ਖੂਬਸੂਰਤ ਕਵਿਤਾਵਾਂ ਦਿੱਤੀਆਂ।
ਹੂੰ
ਸੋ ਦੁੱਖ ਤੇ ਮਹਿਸੂਸ ਹੁੰਦਾ ਹੈ, ਇੱਕ ਪੰਜਾਬ ਦੇ ਇੱਕ ਪੰਜਾਬੀ ਬੋਰਡ ਜਿਹਨੂੰ ਕਹਿ ਸਕਦੇ ਹਾਂ ਆਪਾਂ, ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਆਪਣਾ ਕਿਰਦਾਰ ਨਿਭਾਇਆ ਹੈ, ਜਿਵੇਂ ਊਧਮ ਸਿੰਘ ਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ।
ਹੂੰ
ਸੋ ਮੰਦਭਾਗੀ ਗੱਲ ਹੈ, ਸੁਣ ਕੇ ਅਫਸੋਸ ਹੁੰਦਾ ਹੈ ਕਿ ਇੰਨੀਆਂ ਮਹਾਨ ਸ਼ਖਸੀਅਤਾਂ ਸਾਡੇ ਵਿੱਚੋਂ ਜਾ ਰਹੀਆਂ ਨੇ।
ਕਦੇ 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 ਸੋਨੀਆ ਕੋਈ ਮੁਲਾਕਾਤ ਦਾ ਸਬੱਬ ਬਣਿਆ ਪਾਤਰ ਜੀ ਦੇ ਨਾਲ?
ਵੇਖੋ, ਜਦੋਂ ਇੰਟਲੈਕਚੁਅਲ ਮੀਟਿੰਗਸ ਹੁੰਦੀਆਂ ਸੀਗੀਆਂ, ਬਹੁਤ ਸਾਰੇ ਲੋਕਾਂ ਨੂੰ ਮਿਲਣ ਦਾ ਸਬੱਬ ਬਣਦਾ, ਉਸ ਦੌਰਾਨ ਹੀ ਕਦੀ ਮੈਂ ਮਿਲੀ ਹੋਊਂਗੀ ਉਹਨਾਂ ਨੂੰ।
ਹੂੰ
ਔਰ ਮਤਲਬ ਇਹ ਨਹੀਂ ਕਿ ਮੈਂ ਸਪੈਸ਼ਲੀ ਉਹਨਾਂ ਨੂੰ ਕਿਤੇ ਮਿਲੀ ਹਾਂ, ਬਟ ਹਾਂ ਇੰਟਲੈਕਚੁਅਲ ਮੀਟਿੰਗਸ ਦੇ ਵਿੱਚ, ਕਾਨਫਰੰਸਿਸ ਦੇ ਵਿੱਚ ਜ਼ਰੂਰ ਮੈਂ ਮਿਲੀ ਹਾਂ।
ਹੂੰ ਕਦੇ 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 ਪੜ੍ਹਿਆ ਉਹਨਾਂ ਦੀਆਂ ਸ਼ਾਇਰੀਆਂ? ਕਿਉਂਕਿ ਵੈਸੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਬਹੁਤ ਚੀਜ਼ਾਂ ਵਾਇਰਲ ਨੇ, ਕਿਉਂਕਿ ਲੋਕ ਬਹੁਤ ਮੁਹੱਬਤ ਕਰਦੇ ਸੀ ਉਹਨਾਂ ਨੂੰ, ਪਰ ਤੁਸੀਂ ਕਦੇ ਕੋਈ ਉਹਨਾਂ ਦੀ ਬੁੱਕ ਵਗੈਰਾ ਵੀ ਪੜ੍ਹੀ, ਕਦੇ ਸਬੱਬ ਬਣਿਆ?
ਨਹੀਂ, ਮੈਂ ਉਹਨਾਂ ਦੀ ਸ਼ਹੀਦ ਆਜ਼ਮ ਊਧਮ ਸਿੰਘ ਜਿਹੜੀ ਉਹਨਾਂ ਨੇ ਵਿੱਚ ਲਿਖਿਆ ਸੀਗਾ, ਉਹ ਜ਼ਰੂਰ ਫਿਲਮ ਦੇਖੀ ਹੈ।
ਹੂੰ ਹੂੰ ਹੂੰ
ਕਿਤਾਬਾਂ ਮੈਂ ਉਹਨਾਂ ਦੀਆਂ ਇੰਨੀਆਂ ਨਹੀਂ ਪੜ੍ਹੀਆਂ, ਬਟ ਮੈਂ ਪੋਇਟਰੀ ਜ਼ਰੂਰ ਉਹਨਾਂ ਦੀ ਸੁਣੀ ਹੈ।
ਹੂੰ ਕਿਉਂਕਿ ਕਿਉਂਕਿ ਮੈਨੂੰ ਲੱਗਦਾ ਕਿ ਪਾਤਰ ਸਾਹਿਬ ਦੇ ਹਿੱਸੇ ਹੀ ਇਹ ਜਿਹੜਾ ਪਿਆਰ ਆਇਆ ਕਿ ਜਿਹੜੀ ਕਰੰਟ ਜਨਰੇਸ਼ਨ ਆ ਉਹ ਵੀ ਉਹਨਾਂ ਨੂੰ ਉਨਾ ਹੀ ਪਿਆਰ ਕਰਦੀ ਆ।
ਬਿਲਕੁਲ ਬਿਲਕੁਲ, ਜਦੋਂ ਇੰਨੇ ਵਧੀਆ ਪੋਇਟ ਰਹੇ ਹੋਣ ਤੇ ਉਹਨਾਂ ਨੂੰ ਓਬਵੀਅਸਲੀ ਸਾਰੇ ਜਾਣੇ ਪਿਆਰ ਕਰਨਗੇ, ਜਿਹੜੇ ਲੋਕੀ ਸਾਹਿਤ ਨਾਲ ਪਿਆਰ ਕਰਦੇ ਆ, ਪੋਇਟਰੀ ਨਾਲ ਪਿਆਰ ਕਰਦੇ ਆ। ਪਾਸ਼ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਪਾਸ਼ ਦੀਆਂ ਕਵਿਤਾਵਾਂ ਨੂੰ, ਸ਼ਿਵ ਕੁਮਾਰ ਬਟਾਲਵੀ ਨੂੰ।
ਹੂੰ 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 ਧੰਨਵਾਦ, ਧੰਨਵਾਦ ਸੋਨੀਆ ਸਾਡੇ ਨਾਲ ਗੱਲ ਕਰਨ ਦੇ ਲਈ।
ਸੋ
Sonia Mann ਜੁੜੇ ਸੀ। ਤਾਂ ਸੁਰਜੀਤ ਪਾਤਰ ਜੀ ਸਾਡੇ ਦਰਮਿਆਨ ਨਹੀਂ ਰਹੇ, ਤਾਂ ਹਰ ਕੋਈ ਸ਼ਰਧਾਂਜਲੀ ਦੇ ਰਿਹਾ ਅੱਜ ਉਹਨਾਂ ਨੂੰ।
ਹਾਂਜੀ।